ਗੱਲ ਕੋਈ ਨਹੀਂ, ਮੈਂ ਗੱਲ ਦਾ ਨਸ਼ਈ ਆ, ਇਸ਼ਕ ਮੈਨੂੰ ਝੱਲਾ ਕੀਤਾ ਝੱਲਦਾ ਨਸ਼ਈ ਆ। ਨਸ਼ਈ ਮੇਰੇ ਸੰਗਤੀ, ਮੈਂ ਜ਼ਾਤ ਦਾ ਨਸ਼ਈ ਆ।
ਸਹੀ ਮੇਰੇ ਸੰਗਤੀ,
ਨਸ਼ਈ ਮੇਰੇ ਸੰਗਤੀ, ਮੈਂ ਜ਼ਾਤ ਦਾ ਨਸ਼ਈ ਆ। ਦਿਨ ਝਾੜ ਦਿਆਂਗਾ ਮੈਂ ਰਾਤ ਦਾ ਨਸ਼ਈ ਆ। ਦਿਨ ਝਾੜ ਦਿਆਂਗਾ, ਦਿਨ ਝਾੜ ਦਿਆਂਗਾ ਮੈਂ ਰਾਤ ਦਾ ਨਸ਼ਈ। ਨਸ਼ਾ ਕਰੇ ਚਰਸ ਕੋਈ ਸ਼ਰਾਬ ਦਾ ਨਸ਼ਈ ਏ, ਵੱਡਾ ਗੁਨਾਹਗਾਰ ਕੋਈ ਸਵਾਬ ਦਾ ਨਸ਼ਈ ਏ, ਖਾਂਦਾ ਅਫੀਮ ਕੋਈ ਭੰਗ ਦਾ ਨਸ਼ਈ ਏ, ਦਿਲ ਤੇਰੀ ਦੀਦ ਦੀ ਉਮੰਗ ਦਾ ਨਸ਼ਈ। ਇਹ ਦਿਲ ਤੇਰੀ ਦੀਦ ਦੀ ਉਮੰਗ ਦਾ ਨਸ਼ਈ ਏ, ਚੰਗਾ ਮੈਨੂੰ ਲੱਗੇ ਤੇਰੇ ਨਾਮ ਦਾ ਨਸ਼ਈ ਆ, ਚਿੱਟੇ ਦਿਨ ਪੀਣਾ ਭਾਵੇਂ ਸ਼ਾਮ ਦਾ ਨਸ਼ਈ। ਨਾਗਾਂ ਚ ਕੀ ਹੋਣੀ ਜਿਹੜੀ ਜ਼ਹਿਰ ਦਾ ਨਸ਼ਈ ਆ।
ਨਾਗਾ ਚ ਕੀ ਹੋਣੀ ਜਿਹੜੀ ਜ਼ਹਿਰ ਦਾ ਨਸ਼ਈ ਆ।
ਨਾਗਾਂ ਚ ਕੀ ਹੋਣੀ ਜਿਹੜੀ ਜ਼ਹਿਰ ਦਾ ਨਸ਼ਈ ਆ। ਹੋਸ਼ ਕੀ ਆਵਾਂ ਅੱਠ ਪਹਿਰ ਦਾ ਨਸ਼ਈ ਆ। ਗੱਲ ਵੱਡੀ ਹੋਵੇ ਛੋਟੀ ਬਹਿਰ ਦਾ ਨਸ਼ਈ ਆ। ਪੇਂਡੂ ਹਾਂ ਮੈਂ ਭਾਵੇਂ ਹਰ ਸ਼ਹਿਰ ਦਾ ਨਸ਼ਈ। ਵਾਹ ਵਾਹ ਵਾਹ। ਨਾਗਾਂ ਚ ਕੀ ਹੋਣੀ ਜਿਹੜੀ ਜ਼ਹਿਰ ਦਾ ਨਸ਼ਈ।
ਨਾਗਾ ਚ ਕੀ ਹੋਣੀ ਮੁਰਸ਼ਦ ਫਰੀਦਲਾ ਪ੍ਰੋਗਰਾਮ।
ਨਾਗਾਂ ਨਾਗਾਂ ਚ ਕੀ ਹੋਣੀ ਜਿਹੜੀ ਜ਼ਹਿਰ ਦਾ ਨਸ਼ਈ। ਹੋਸ਼ ਕੀ ਆਵਾਂ, ਓਏ ਹੋਸ਼ ਚ ਕੀ ਆਵਾਂ ਅੱਠ ਪਹਿਰ ਦਾ ਨਸ਼ਈ ਆ। ਗੱਲ ਵੱਡੀ ਹੋਵੇ ਛੋਟੀ ਬਹਿਰ ਦਾ ਨਸ਼ਈ ਆ। ਪੇਂਡੂ ਹਾਂ ਮੈਂ ਭਾਵੇਂ ਹਰ ਸ਼ਹਿਰ ਦਾ ਨਸ਼ਈ ਆ। ਪੀਣ ਵਿੱਚੋਂ ਆਲਮੀ ਅਵਾਰਡ ਕਈ ਮਿਲੇ ਨੇ, ਪੀਣ ਵਿੱਚੋਂ ਆਲਮੀ ਅਵਾਰਡ ਕਈ ਮਿਲੇ ਨੇ, ਪੀਣ ਵੱਲੋਂ ਅਜੇ ਵੀ ਨਹੀਂ ਬਸ ਕੀਤੀ ਦਿਲੇ ਨੇ।
ਵੀਰ ਸਿਪਾਹੀ ਕੀ ਜੈ, ਵੀਰ ਸਿਪਾਹੀ ਕੀ
ਲੈ ਲੈ।
ਨਾਗਾ ਚ ਕੀ ਹੋਣੀ ਜਿਹੜੀ।
ਚਰਸ ਨਾ ਸ਼ਰਾਬ ਨਾ ਸ਼ਬਾਬ ਦਾ ਨਸ਼ਈ ਆ, ਕਲਮ ਨਾਲ ਪਿਆਰ ਹੈ ਕਿਤਾਬ ਦਾ ਨਸ਼ਈ ਆ, ਸਾਰੇ ਫੁੱਲ ਸੋਹਣੇ ਮੈਂ ਗੁਲਾਬ ਦਾ ਨਸ਼ਈ ਆ, ਆਸ਼ਿਕ ਆ ਪੰਜਾਬੀ ਦਾ ਪੰਜਾਬ ਦਾ ਨਸ਼ਈ ਆ। ਨਸ਼ਾ ਮੈਨੂੰ ਮੰਜ਼ਲਾਂ ਦੇ ਰਾਹਾਂ ਦਾ ਨਸ਼ਈ ਆ, ਸਮੁੰਦਰਾਂ ਨੂੰ ਪੀਤਾ, ਸਮੁੰਦਰਾਂ ਨੂੰ ਪੀਤਾ ਸਹਿਰਾਵਾਂ ਦਾ ਨਸ਼ਈ ਆ, ਫੇਰ ਵੀ ਕੋਈ ਨਸ਼ੇ ਵਿੱਚ ਟੋਟ ਜਿਹੀ ਰਹਿੰਦੀ ਏ, ਫੇਰ ਵੀ ਕੋਈ ਨਸ਼ੇ ਵਿੱਚ ਟੋਟ ਜਿਹੀ ਰਹਿੰਦੀ ਏ, ਰੂਹ ਤੇ ਲੱਗਦੀ ਕੋਈ ਚੋਟ ਜਿਹੀ ਰਹਿੰਦੀ ਏ। ਨਸ਼ਈਆਂ ਨਸ਼ਈਆਂ ਮੈਂ ਸਾਰਾ ਜੱਗ ਕਹਿੰਦਾ ਏ, ਨਸ਼ਈਆਂ ਨਸ਼ਈਆਂ ਮੈਂ ਸਾਰਾ ਜੱਗ ਕਹਿੰਦਾ ਏ, ਨੈਣ ਉਹਦੇ ਵੇਖ ਲੈਣਾ, ਨੈਣ ਉਹਦੇ ਵੇਖ ਲੈਣਾ, ਨਸ਼ਾ ਜਦੋਂ ਲੈਂਦਾ ਏ, ਕਮਾਲ। ਸਾਰਾ ਜੱਗ ਛੱਡਿਆ, ਮੈਂ ਨਸ਼ਾ ਨਾ ਹੀ ਛੱਡਿਆ। ਨਸ਼ੇ ਵਿੱਚ ਮਰ ਜਾਸਾਂ, ਖੌਫ ਦਿਲੋਂ ਕੱਢਿਆ। ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ, ਸੌ ਸੱਪ ਠੂਆਂ ਵੱਢਿਆ। ਨਗਰ ਨਗਰ ਪੀਣ ਵਿੱਚ ਝੰਡਾ ਵੀਰ ਗੱਡਿਆ।
ਵਾਹ।
ਰਸੀਦਮ ਮਨ ਬਦਰਿਆਏ ਕਿ ਮੌਜ ਆਦਮੀ ਖਾਰਸਤ।
ਵਾਹ, ਕਿਆ ਕਹਿਣੇ।
ਮੈਂ ਕਸ਼ਤੀ ਅੰਦਰ ਆਂ, ਦਰਿਆ ਨਾ ਮਲਾਹੇ ਅਜਬ ਕਾਰ ਅਸਤ। ਬਗੁਫਤਮ ਮਨ ਹਮੀ ਆਇਮ, ਕਮਰ ਬਸਤਮ ਚੂੰ ਖਾਸਾਂ।
ਆਹਾ, ਵਾਹ।
ਕਮਰ ਬਸਤਮ ਚੂੰ ਖਾਸਾਂ।
ਓਕੇ।
ਬਗੁਫਤਮ ਬਗੁਫਤਮ ਮਨ ਹਮੀ ਆਇਮ, ਕਮਰ ਬਸਤਮ ਚੂੰ ਖਾਸਾਂ, ਚਤਰਸਮ ਅਜ਼ ਨਹੰਗਾਨ।